ਬੋਲਿਆ ਹੋਇਆ ਧਾਵਾ ਹੈ। ਉਧਰ ਬੀਰੀ ਚਿਰਕ ਪ੍ਰਸਿੱਧ ਕਬੱਡੀ ਖਿਡਾਰੀ, ਜਿਹਨੇ ਕਹਿੰਦੇ ਹਰਜੀਤ ਬਰਾੜ ਨੂੰ ਜੱਫਾ ਲਾਇਆ, ਉਹ ਵੀ ਪੁੱਜਿਆ ਹੋਇਆ। ਆਓ ਵੇਖਦੇ ਇੰਦਰਜੀਤ ਬੰਨੀ ਤੇ ਨੌਜਵਾਨ ਸ਼ੀਲੂ ਦੇ ਦਰਮਿਆਨ
ਇਹ ਟੱਕਰ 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 ਟੱਕਰ, ਸ਼ੀਲੂ ਦੀ ਟੱਕਰ, ਸ਼ੀਲੂ ਦੀ ਟੱਕਰ, ਸ਼ੀਲੂ ਦੀ ਟੱਕਰ। ਇਹਦਾ ਵਿੱਚ ਮੈਦਾਨੇ ਖੌਫ ਇੰਨਾ, ਇਹਦਾ ਵਿੱਚ ਮੈਦਾਨੇ ਖੌਫ ਇੰਨਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਇਹ ਆ ਸ਼ੀਲੂ।
ਵਿੱਚ ਹੋ ਗਈ ਹੈ। ਸੁਰ ਸਿੰਘ ਵਾਲੇ ਦੀ ਧਰਤੀ ਦਾ ਅੰਬਾ ਅਗਲੀ ਰੇਡ ਪਾਣੀ ਮੈਦਾਨ ਦੇ ਵਿੱਚ ਫੇਰ ਵਧਿਆ ਹੋਇਆ ਹੈ। ਹੁਣ ਵੇਖਦੇ ਹਾਂ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ। ਆਹ ਬਾਹੂ ਅਕਬਰਪੁਰ ਦਾ ਸ਼ੀਲੂ, ਵੱਜ ਗਈ ਤੌਲ, ਉਖੜ ਕੇ ਪੈਰ, ਹੋ ਗਈ ਬੱਲੇ ਬੱਲੇ। ਆਹ ਕਬੱਡੀ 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 ਕਬੱਡੀ। ਭਾਈ ਤਾੜੀਆਂ ਜ਼ੋਰਦਾਰ ਮਾਰ ਦਿਓ।
ਅੰਬਾ ਥੋੜੀ ਸੱਟ ਮਹਿਸੂਸ ਕਰ ਰਿਹਾ ਹੈ।
ਲਲਕਾਰਿਆ ਕਰਦੇ ਸਿਫਤ
ਵਾਹਿਗੁਰੂ ਸਾਰੇ ਪਲੇਅਰਾਂ ਦੀ ਮਿਹਰ ਰੱਖੇ। ਅੰਬਾ ਥੋੜੀ ਜੀ ਸੱਟ ਮਹਿਸੂਸ ਕਰ ਰਿਹਾ ਹੈ। ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰਦਾ ਹੈ, ਉੱਗ ਪੈਂਦੇ ਜੋ ਬਾਹਰ ਕਿਆਰੀਆਂ। ਕਿ ਚੋਬਰ ਦਾ ਪਿੰਡ ਸੁਣੀ ਦਾ ਦਿਉਰਾ ਹੈ ਹਰਿਆਣੇ ਵਾਲਾ ਸ਼ੋਰਾ, ਡਰਦਾ ਨਹੀਂ ਜਾਫੀ ਤੋਂ ਭੋਰਾ, ਕੈਂਚੀ ਪੁੱਟ ਕੇ ਲੈ ਜਾਂਦਾ ਹੈ। ਸੌ ਰੱਬ ਦੀ ਕਾਲਿਆ ਓਏ, ਮੇਲਾ ਲੁੱਟ ਕੇ ਲੈ ਜਾਂਦਾ ਹੈ। ਟੱਕਰ ਟੱਕਰ ਟੱਕਰ, ਹਾਕਮ ਮਾਰੀਆ ਜੱਗੂ, ਪਰ ਰਵੀ ਦਿਉਰੇ ਵਾਲਾ ਲੱਖਾਂ ਦਾ ਪੁਆਇੰਟ ਆਂਦੀ ਟੀਮ ਦੇ ਹਿੱਸੇ ਜੋੜ ਗਏ। ਦੁਨੀਆ ਢੱਗੋ ਢੱਗੀ ਖੜੀ ਹੈ। ਕੈਲਗਰੀ ਦਾ ਮੇਲਾ ਸੁੱਚੇ ਸੂਰਮੇ ਦਾ ਪਿੰਡ ਹੈ ਕਿ ਜਿਉਣਾ ਪਿੰਡ ਮੌੜਾਂ ਦਾ, ਸੁੱਚਾ ਤੇਰੇ ਸ਼ਿਕਾਰੀ ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਚੱਲੇ ਹੋਏ ਕੰਮ ਦਿੰਦੇ ਨੇ ਚੇਲਾ ਖੁਰਬਾ ਤੇ ਖਿਡਾਰੀ, ਚੱਲੇ ਹੋਏ ਕੰਮ ਦਿੰਦੇ ਨੇ ਚੇਲਾ ਖੁਰਬਾ ਤੇ ਖਿਡਾਰੀ। ਪੁਆਇੰਟ ਜਾਫੀ ਦੇ ਹਿੱਸੇ ਜੁੜ ਗਿਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ।
ਦੇ ਪੁੱਤਾਂ ਨੂੰ। ਆਹ ਮੁੰਡਾ ਕਹਿੰਦੇ ਕੈਲਰਮ, ਨੌਜਵਾਨ ਰਵੀ ਨਾਏ ਤੇ ਕੈਲਰਮ ਤੋਂ ਚੱਲ ਕੇ ਪੁੱਜਿਆ ਹੈ। ਪਹਿਲੇ ਕਹਿੰਦੇ ਟੋਰਾਂਟੋ ਚ ਆਇਆ, ਉੱਥੇ ਸੱਟ ਲੱਗ ਗਈ, ਫੇਰ ਕਹਿੰਦੇ ਮਾਣ ਦਿੱਤਾ ਰਾਜੇ ਸਿੰਘ ਉਹਨਾਂ ਨੇ, ਮਨਜੀਤ ਉਹਨਾਂ ਨੇ ਫੇਰ ਸੱਦਿਆ। ਆ jaggu hakamwala, jaggu hakamwala ਲਾਉਂਦਾ ਸਿਰੇ ਸਿਰੇ ਦੇ ਜੱਫੇ, ਪਰ ਕੈਲਰਮ ਵਾਲਾ ਐਨ ਝੋਟਾ ਧਾਵੀ ਹੈ, ਝੋਟਾ ਧਾਵੀ ਹੈ। ਮੇਜਰ ਬਰਾੜ ਦਾ, ਜਸਪਾਲ ਭੰਡਾਲ ਦਾ, ਗੈਰੀ ਭੰਡਾਲ ਦਾ, ਕਰਮਪਾਲ ਸਿੱਧੂ ਦਾ, ਜਸਕੀਤ ਬਰਾੜ ਦਾ, ਸਵਰਨ ਸਿੱਧੂ ਦਾ, ਰਣਜੀਤ ਵਿਰਕ ਦਾ, ਲਾਡੀ ਤੇ ਸ਼ੇਰੇ ਉਹਨਾਂ ਦਾ, ਜਾਲ ਬ੍ਰਦਰ ਦਾ ਗਹਿ ਘਟਵਾ ਧੰਨਵਾਦ ਹੈ। ਮਲਕ ਜੱਗਾ ਲਾਲੰਦੇ ਪੰਜਾਬ ਦਾ ਰੇਡ ਪਾਉਂਦੀ ਵਧਿਆ ਹੋਇਆ ਹੈ। ਹੁਣ ਵੇਖਦੇ ਨੇ ਮੁਕਾਬਲਾ ਸ਼ੀਲੂ ਦੇ ਨਾਲ, ਮੁਕਾਬਲਾ ਸ਼ੀਲੂ ਦੇ ਨਾਲ, ਟੱਕਰ ਸਿਰੇ ਦੀ।
ਇਹ ਸ਼ੀਲੂ ਛਾਇਆ ਵਿੱਚ ਮੈਦਾਨਾਂ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਕਬੱਡੀ ਖੌਫ ਇੰਨਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਜਿਵੇਂ ਦੁਨੀਆ ਡਰੇ ਕਰੋਨੇ ਤੋਂ।
ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਜਿਵੇਂ ਦੁਨੀਆ ਡਰੇ ਕਰੋਨੇ ਤੋਂ।
ਸ਼ੀਲੂ।
ਉਧਰ ਸ਼ੰਭੂ ਭਰੋੜੀ ਹੈ, ਮੱਖਣ ਸਾਧੋ ਕੇ ਹੈ, ਬਿੰਦਰਾ ਦੀਪ ਹੈ।
ਵਾਲਾ ਆ ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ। ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਦੇ ਲੱਭੀ ਆ ਧੂੜਾਂ ਪੱਟੀ ਜਾਂਦੇ ਜਿਹਨਾਂ ਦੁੱਧ ਮਾਵਾਂ ਦਾ ਪੀਤਾ। ਲੋਕੋ ਫੜਨੇ ਸੌਖੇ ਨਹੀਂ ਦੁੱਲਾ ਲੱਖਾਂ ਦੇ ਕੁਲਜੀਤਾ। ਇਹ ਹੈ ਹਰਿਆਣੇ ਵਾਲਾ ਸ਼ੋਰਾ। ਆ ਸ਼ੀਲੂ ਕੋਸ਼ਿਸ਼ ਕਰਦਾ ਟੱਕਰਨ ਦੀ, ਹੁੰਦੀ ਹੋਈ ਕਮਾਲ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਆ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਤਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ ਹੋਤਾ ਹੈ।